ਹਾਂਜੀ kisan ਭਰਾਵੋ, ਆਪ ਸਭ ਨੂੰ ਪਤਾ ਹੈ ਕਿ ਐਤਕੀ ਜਿਹੜੀਆਂ ਝੋਨੇ ਦੀਆਂ ਵੈਰਾਈਟੀ ਦੇ ਵਿੱਚੋਂ PR 131 variety ਸਭ ਤੋਂ ਜ਼ਿਆਦਾ ਲੱਗੀ ਹੈ ਤੇ ਜਿਹੜੀ ਉਹ ਨਿਸਰ ਵੀ ਜਾ ਚੁੱਕੀ ਹੈ ਜਾਂ ਕਹਿ ਲਈਏ ਨਿਸਰ ਰਹੀ ਆ। ਤੇ ਕਈ kisan ਵੀਰ ਕਹਿੰਦੇ ਨੇ, ਮੈਸੇਜ ਕਰਦੇ ਨੇ ਕਿ ਸਪਰੇਅ ਕਦੋਂ ਕਰੀਏ। ਵੀਰੋ, ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਜਿਹੜੀ ਸਪਰੇਅ ਆ ਉਹ ਤੁਸੀਂ ਇਸ ਸਥਿਤੀ ਦੇ ਵਿੱਚ ਬਿਲਕੁਲ ਨਹੀਂ ਕਰਨੀ ਜਦੋਂ ਆਪਣੀਆਂ ਮੁੰਜਰਾਂ ਬਿਲਕੁਲ ਤਾਂ ਖੜ੍ਹੀਆਂ ਨੇ ਤੇ ਇਹਨਾਂ ਨੂੰ ਬੂਰ ਪਿਆ ਹੈ। ਇਹਦੇ ਵਿੱਚ ਤੁਹਾਨੂੰ ਲਾਭ ਘੱਟ ਮਿਲੂਗਾ, ਨੁਕਸਾਨ ਤੁਹਾਡਾ ਬਹੁਤ ਵੱਡਾ ਹੋਵੇਗਾ। ਫੋਕ ਦੀਆਂ ਤੁਹਾਡੀਆਂ ਜਿਹੜੀਆਂ ਕਹਿ ਦਈਏ ਆਪਾਂ 50 ਤੋਂ 60% ਜਿਹੜਾ ਕਹਿ ਦਈਏ ਆਪਣਾ ਫੋਕ ਬਣੂਗਾ। ਇੱਕ ਤਾਂ ਇਹਨਾਂ ਮੁੰਜਰਾਂ ਸਿੱਧੀਆਂ ਨੂੰ ਪ੍ਰੈਸ਼ਰ ਵੱਜੂਗਾ ਤੇ ਦੂਜਾ ਇਹਨਾਂ ਦਾ ਜਿਹੜੇ ਵੀ ਵੀਰ ਇਹਨਾਂ ਨੂੰ ਸਪਰੇਅ ਕਰਨ ਵਾਸਤੇ ਵਿੱਚ ਵੜਨਗੇ ਉਹ ਬੂਰ ਝੜੂਗਾ ਆਪਣਾ। ਤੇ ਆਪਾਂ ਇਸ ਸਥਿਤੀ ਦੇ ਵਿੱਚ ਬਿਲਕੁਲ ਸਪਰੇਅ ਨਹੀਂ ਕਰਨੀ। ਜਦੋਂ ਆਪਣੀ 5-4 ਦਿਨ ਵੇਟ ਕਰੋ, ਜਦੋਂ ਆਪਣੀਆਂ ਮੁੰਜਰਾਂ ਦਾ ਝੁਕਾਅ ਥੱਲੇ ਵੱਲ ਨੂੰ ਹੋ ਗਿਆ, ਉਸ ਟਾਈਮ 'ਤੇ ਤੁਸੀਂ ਆਪਣੇ ਝੋਨੇ ਨੂੰ ਸਪਰੇਅ ਕਰਨੀ ਆ। ਤੇ ਇਸ ਸਥਿਤੀ ਦੇ ਵਿੱਚ ਸਪਰੇਅ ਬਿਲਕੁਲ ਨਾ ਕਰਿਆ ਜੇ, ਬਹੁਤ ਵੱਡਾ ਨੁਕਸਾਨ ਹੋਊਗਾ ਤੁਹਾਡਾ, ਕਿਉਂਕਿ ਆਪਣਾ ਇਹ ਇੱਕ ਪ੍ਰੈਕਟੀਕਲ ਤਜਰਬੇ ਨੇ ਕੀਤੇ ਹੋਏ ਨੇ। ਕਿਉਂਕਿ ਜਿਹੜੀ ਆਹ ਮੁੰਜਰ ਏ, ਇਹਦੇ ਉੱਤੇ ਤੁਸੀਂ ਦੇਖ ਸਕਦੇ ਬੂਰ ਪਿਆ ਆ ਤੇ ਬਾਕੀ ਜਦੋਂ ਇਹਨੂੰ ਪ੍ਰੈਸ਼ਰ ਵੱਜੇਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਫੋਕ ਪਏਗਾ। ਜਦੋਂ ਝੋਨਾ ਤੁਹਾਡਾ ਇਸ ਸਥਿਤੀ ਦੇ ਵਿੱਚ ਗੋਲਾਈ ਦੇ ਤੌਰ 'ਤੇ ਥੱਲੇ ਨੂੰ ਮੁੰਜਰਾਂ ਝੁਕ ਜਾਣੀਆਂ, ਉਸ ਟਾਈਮ 'ਤੇ ਤੁਸੀਂ ਸਪਰੇਅ ਕਰਨ ਦਾ ਤੁਹਾਡਾ ਬਹੁਤ ਵਧੀਆ ਇੱਕ ਕਹਿ ਦਈਏ ਸਮਾਂ ਹੋਊਗਾ, ਠੀਕ ਆ ਨਾ? ਕਿਰਪਾ ਕਰਕੇ ਇਹ ਗੱਲ ਜ਼ਰੂਰ ਨੋਟ ਕਰਿਆ ਜੇ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰੇਕ kisan ਤੱਕ ਪੁੱਜਦੀ ਹੋ ਜੇ।